ਕਿੱਦਾਂ ਦੇਖਦੇ ਹੋ? ਕਿਉਂਕਿ ਇਹ ਭਰਾ ਮਾਰੂ ਜੰਗ ਕਹਿ ਲਈਏ ਜਾਂ ਕੁਝ ਵੀ ਕਹਿ ਲਈਏ ਵੀ ਕਿੱਦਾਂ?
ਹਾਂਜੀ, ਇਹ ਸਮਝ ਤੋਂ ਬਾਹਰ ਜਿਹਾ ਹੋਇਆ ਪਿਆ ਹੈ ਜੀ। ਇਹ ਲਈ ਹੁਣ ਜ਼ਿਆਦਾ ਟਿੱਪਣੀ ਛਿੱਪਣੀ ਕਰਨਾ ਲੱਗਦਾ ਨਹੀਂ ਗਾ, ਕਿਉਂਕਿ ਸਮਝ ਤੋਂ ਬਾਹਰ ਜਿਹਾ ਹੋ ਰਿਹਾ ਕੰਮ, ਵੀ ਪਤਾ ਨਹੀਂ ਲੱਗਦਾ ਕਿਹੜੇ ਪਾਸਿਓਂ ਗੱਲ ਸ਼ੁਰੂ ਕਰੀਏ। ਬਹੁਤ ਮਾਹੌਲ ਇਸ ਮਾਮਲੇ 'ਚ, ਨੌਜਵਾਨ ਤਬਕਾ ਆਪਸ ਵਿੱਚ ਲੜ ਭਿੜ ਕੇ ਮਰੀ ਜਾਂਦਾ ਆ ਤੇ ਮੁੱਦਾ ਪਤਾ ਨਹੀਂ ਇਹ ਕਿੱਥੋਂ ਸ਼ੁਰੂ ਹੋ ਗਿਆ। ਬਸ ਆਪਣੀਆਂ ਮਾੜ ਮੋਟੀਆਂ ਜਿੱਦਾਂ ਇਹ ਹੈ ਤਾਂ ਕੋਈ ਇਹ ਕਾਲਜਾਂ ਸ਼ਾਲਜਾਂ ਦੇ ਝਗੜੇ ਹੈਗੇ ਆ, ਸਾਡੇ ਟਾਈਮ ਵੀ ਹੁੰਦੇ ਸੀ, ਅਸੀਂ ਵੀ ਇੱਦਾਂ ਲੜਾਈਆਂ ਝਗੜੇ ਹੋਏ ਸਾਡੇ ਤੇ ਹੋਰ ਜਿੰਨੇ ਸੁਣਦੇ ਜਿਹੜੇ ਸਾਡੇ ਬੈਚਮੇਟ ਆ, ਉਹ ਸਾਰਿਆਂ ਨੂੰ ਪਤਾ ਹਰ ਕਾਲਜ ਵਿੱਚ ਮਾੜਾ ਮੋਟਾ ਹਨਾ ਧੱਕਾ ਮੁੱਕੀ ਹੋਈ ਹੋਣੀ, ਪਰ ਆਹ ਤਾਂ ਬਾਹਲਾ ਵੱਧ ਗਿਆ ਤੇ ਇਹ ਤੋਂ ਤਾਂ ਹੁਣ ਡਰਦੇ ਹੀ ਆ ਜੀ, ਵੀ ਡਰ ਹੀ ਆ ਇਹਦਾ ਵੀ ਨੁਕਸਾਨ ਹੋ ਰਿਹਾ ਪੰਜਾਬ ਦਾ।
ਸਭ ਹੁੰਦੇ ਸੀ। ਹੁੰਦਾ ਹੁੰਦਾ। ਸੰਦੀਪ ਨੰਗਲ ਅੰਬੀਆਂ ਨਾਲ ਵੀ ਤੁਹਾਡਾ ਕਹਿੰਦੇ ਬਹੁਤ ਪਿਆਰ ਸੀਗਾ।
ਹਾਂ, ਏਰੀਏ ਦਾ ਆਪਣਾ ਇੱਥੇ ਛੋਟਾ ਭਰਾ ਨਹੀਂ, ਮੈਂ ਦੇਖੋ ਸਾਡੇ ਪਿੰਡ ਬਹੁਤ ਵਧੀਆ ਕਬੱਡੀ ਸੀਗੀ ਟੀਮ, ਅਸੀਂ ਉਹਨਾਂ ਦੇ ਨਾਲ ਦੇ ਸੀਗੇ, ਬਟ ਇਹ ਤਾਂ ਬਹੁਤ ਸੁਪਰਸਟਾਰ ਹੀਰੋ ਬੰਦਾ ਆਂਦਾ ਤੇ ਉਹ ਵੀ ਤੁਹਾਡੇ ਸਾਹਮਣੇ ਆ ਸਟੋਰੀ, ਕੋਈ ਹਾਲੇ ਬਾਹਰ ਆ ਨਹੀਂ ਰਹੀ ਕਹਾਣੀ।
ਕਬੱਡੀ ਵੀ ਸ਼ਾਇਦ ਇਕੱਠੇ ਹੀ ਖੇਡੀ। ਹੂੰ। ਹੀਰੋ ਬੰਦਾ।
ਬਸ
ਕਹਾਣੀ ਨਹੀਂ ਬਾਹਰ ਆ ਰਹੀ। ਜੇ ਜਸਟਿਸ ਦੀ ਗੱਲ ਕਰਦੇ ਆ ਤਾਂ ਜਸਟਿਸ ਵੀ ਲਟਕਿਆ ਲਟਕਿਆ ਹੀ ਨਜ਼ਰ ਆ ਰਿਹਾ।
ਹਾਂਜੀ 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 ਹਾਂਜੀ, ਬਿਲਕੁਲ।
ਮਨ ਤਾਂ ਦੁਖਦਾ ਹੋਣਾ ਜਦੋਂ ਸੁਣਦੇ ਹੋਣੇ।
ਗੱਲ ਤਾਂ ਜਦੋਂ ਪੰਜਾਬ ਦੀ, ਮੈਂ ਤਾਂ ਸ਼ੁਰੂ 'ਚ ਇੱਕ ਗੱਲ ਕੀਤੀ ਵੀ ਜਦੋਂ ਪੰਜਾਬ ਨਾਲ ਕੋਈ ਦੁਖਾਂਤ ਵਾਪਰਦਾ ਮਨ ਤਾਂ ਦੁਖਦਾ ਹੀ ਆ।
ਹੂੰ।
ਵੈਸੇ ਤਾਂ ਲੋਕੀ ਅੱਧੇ ਬੇਪਰਵਾਹ ਵੀ ਆ ਵੀ ਕੋਈ ਜੀਵੇ ਕੋਈ ਮਰੇ, ਖੁਸਰਾ ਘੋਲ ਪਤਾਸੇ ਪੀਵੇ, ਉਹ ਸਟੋਰੀ ਵਾਲੇ ਵੀ ਲੋਕ ਹੈਗੇ, ਪਰ ਜਿਨ੍ਹਾਂ ਨੇ ਮਨ ਤੇ ਲਾਉਣੀ ਉਹਨਾਂ ਦੇ ਤਾਂ ਲੱਗਦੀ ਆ ਜੀ ਫਿਰ, ਹਨਾ।
ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਹੂੰ।
ਨਾਲੇ ਕੰਮਾਂ ਕਾਰਾਂ ਵਾਲੇ ਲੋਕਾਂ ਦੇ ਜੇ ਹੁਣ ਪੰਜਾਬ ਖੁਸ਼ਹਾਲ ਹੋਊਗਾ, ਪੰਜਾਬ ਤਰੱਕੀ ਦੇ ਰਾਹ ਤੇ ਹੋਊਗਾ, ਪੰਜਾਬ 'ਚ ਡਿਵੈਲਪਮੈਂਟ ਹੋਊਗੀ, ਤੇ ਸਾਡੇ ਵਰਗਿਆਂ ਦੇ ਵੀ ਕੰਮ ਤਾਂ ਹੀ ਚੱਲਣੇ ਆ। ਅਸੀਂ ਤਾਂ ਆਪੇ ਹੀ ਸੁੱਖਾਂ ਸੁੱਖਣੀਆਂ, ਅਸੀਂ ਤਾਂ ਆਪੇ ਹੀ ਪੰਜਾਬ ਦਾ ਭਲਾ ਲੋਚਣਾ, ਹੈ ਨਾ। ਇਹ ਥੋੜ੍ਹਾ ਵੀ ਤੁਸੀਂ ਗੀਤ ਗਾ ਲਿਆ, ਗੀਤ ਹਿੱਟ ਹੋ ਗਿਆ, ਕੰਮ ਕਿੱਥੇ ਕਰਨਾ ਤੁਸੀਂ ਫੁੱਲ ਟਾਈਮ ਜੇ ਮਿਊਜ਼ਿਕ ਲਈ, ਲੌਂਗ ਟਾਈਮ ਦੂਰ ਅੰਦੇਸ਼ੀ ਨਾਲ ਸੋਚਣ ਵਾਲੀ ਗੱਲ ਆ।
ਕੰਮ ਕਿੱਥੇ ਕਰਨਾ, ਫੁੱਲ ਟਾਈਮ। ਹੂੰ।
ਕਿਸਾਨਾਂ ਦੇ ਮੁੱਦੇ ਆ, ਕੋਈ ਫਸਲਬਾੜੀ ਵੇਚ ਕੇ ਤੁਸੀਂ ਉਹ ਗੀਤ ਸੁਣੇ ਹੋਣੇ ਵਿਸਾਖੀ ਵਾਲੇ, ਹੈ ਨਾ।
ਹੂੰ।
ਤੇ ਉਹ ਗੀਤਾਂ ਦੇ ਮਹੱਤਤਾ ਤਾਂ ਹੀ ਆ, ਤਾਂ ਹੀ ਸਾਡੇ ਵਰਗੇ ਲੋਕਾਂ ਦਾ ਮੁੱਲ ਪੈਣਾ ਜੇ ਉਹਨਾਂ ਦੀਆਂ ਫਸਲਾਂ ਸਿਰੇ ਚੜ੍ਹਦੀਆਂ, ਉਹਨਾਂ ਦੀ ਜਿਹੜੀ ਕੀਤੀ ਮਿਹਨਤ ਸਕਸੈਸ ਹੁੰਦੀ ਆ।
ਹੂੰ। ਹੂੰ।
ਸੋ ਬਹੁਤ ਵੱਡਾ ਦੁਖਾਂਤ ਆ ਜੇ ਪੰਜਾਬ ਦਾ ਕੋਈ ਮਾਹੌਲ ਖਰਾਬ ਹੁੰਦਾ।
ਹੂੰ।
ਪੰਜਾਬ ਦੀ ਜਿਹੜੀ ਸਿਚੁਏਸ਼ਨ ਸਦਾ ਹੀ ਵਧੀਆ ਹੋਵੇ ਤਾਂ ਚੰਗੀ ਗੱਲ ਆ ਕਿਸੇ ਵੀ ਫੀਲਡ। ਹੁਣ ਮੰਨ ਲਓ ਸੀਮੈਂਟ ਵਾਲਾ ਅਗਲਾ ਕਹਿੰਦਾ ਯਾਰ ਇਹ ਤਾਂ ਗਾਉਂਦੇ ਵਜਾਉਂਦੇ, ਸੀਮੈਂਟ ਵਾਲੀ ਦੁਕਾਨ ਦੀ ਲਾ ਲਓ ਗੱਲ, ਉਹਦਾ ਵੀ ਜੇ ਕੋਈ ਚਾਰ ਪੈਸੇ ਕਿਤੇ ਆਉਣਗੇ ਫਸਲਵਾੜੀ ਵੇਚੀ ਹੋਊ ਕਿਸੇ ਦੀ, ਉਹਨੇ ਕਿਤੇ ਆਪਣਾ ਕਮਰਾ ਸ਼ਮਰਾ ਪਾਉਣਾ, ਕਿਤੇ ਚਾਰ ਬੂਟੇ ਸੀਮੈਂਟ ਦੇ ਲੱਗਣੇ ਆ, ਉਹ ਵੀ ਤਾਂ ਖੁਸ਼ੀ ਨਾਲ ਤਾਂ ਹੀ ਲਿਆਊਗਾ।
ਹੂੰ। ਫਸਲਵਾੜੀ ਵੇਚੀ ਹੋਏਗੀ। ਹੂੰ ਹੂੰ ਹੂੰ, ਕਿਸੇ ਨੇ ਫੈਕਟਰੀ ਪਾਣੀ।
ਕਿਸੇ ਫੀਲਡ ਨੂੰ ਤੁਰ ਪਾਓ, ਕਿਸੇ ਨੂੰ ਤੁਰ ਲਓ, ਕੋਈ ਵੀ ਕੰਮ ਆ, ਕੁਛ ਕੋਈ ਗਰੋਸਰੀ ਦੀ ਦੁਕਾਨ ਖੋਲ੍ਹ ਕੇ ਬੈਠਾ ਆ ਚਾਹ ਪੱਤੀ, ਕੋਈ ਉੱਥੋਂ ਕੇ ਤਾਂ ਹੀ ਕੋਈ ਉੱਥੋਂ ਚਾਹ ਪੱਤੀ ਲੈ ਕੇ ਆਊਗਾ ਜੇ ਕਿਤੇ ਚਾਰ ਆਨੇ ਆਉਣਗੇ ਕਿਸੇ ਪਾਸੇ।
ਹੂੰ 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 ਹੂੰ।
ਪੰਜਾਬ ਲਈ ਤਾਂ ਸਾਰਿਆਂ ਨੂੰ ਸੋਚਣਾ ਪੈਣਾ, ਇੱਕ ਮੁੱਠ ਹੋਣਾ ਪੈਣਾ।
ਐ ਨਹੀਂ ਲੱਗਦਾ ਵੀ ਸੰਦੀਪ ਨੰਗਲ ਅੰਬੀਆਂ ਦੀ ਜਦੋਂ ਖਬਰ ਆਈ, ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਇਸ ਤਰੀਕੇ ਨਾਲ ਚਲੇ ਜਾਣਾ, ਤੇ ਸਾਰੀ ਇੰਡਸਟਰੀ ਇੱਕ ਵਾਰੀ ਹਿੱਲੀ ਹੋਈ ਹੈ, ਡਰੀ ਵੀ ਹੋਈ ਹੈ ਕਿਉਂਕਿ
ਹਾਂਜੀ, ਇਹ ਦੇਖੋ ਜੀ, ਦੇਖੋ ਸਪੋਰਟਸਮੈਨ ਆ ਹੁਣ ਤੁਸੀਂ ਸੰਦੀਪ ਦੀ ਗੱਲ, ਮੈਂ ਸਿੰਗਰਾਂ ਦੀ ਗੱਲ ਤਾਂ ਕਰਤੀ ਹੈ ਨਾ ਵੀ ਕਿਸੇ ਕੋਲ ਚਾਰ ਪੈਸੇ ਹੋਣਗੇ ਤਾਂ ਲਵਾਓ, ਨਾਲੇ ਮਾਹੌਲ ਠੀਕ ਹੋਊਗਾ ਤਾਂ ਹੀ ਕੋਈ ਲਹਾਊਗਾ।
ਹੂੰ ਹੂੰ ਹੂੰ
ਪੰਜਾਬ 'ਚ ਕਿਤੇ ਅੱਗ ਬਲਦੀ ਹੋਵੇ, ਕਿਸੇ ਨੇ ਕਿਹਨੂੰ ਕਿੱਦਾਂ ਸੱਦਣਾ।
ਕਿਸੇ ਨੇ
ਹੁਣ ਏਡੇ ਏਡੇ ਦੁਖਾਂਤ ਹੋਏ, ਮੰਨ ਲਓ ਸੰਦੀਪ ਦੀ, ਪਲੇਅਰਾਂ ਦੀ ਜ਼ਿੰਦਗੀ, ਅਗਲਾ ਸੋਚੂ ਵੀ ਯਾਰ ਗੋਲੀਆਂ ਚੱਲਦੀਆਂ, ਇਹਨਾਂ ਨੂੰ ਇੱਧਰਲੇ ਪਾਸੇ ਨਹੀਂ ਪਾਉਣਾ, ਸਾਹਮਣੇ ਰੁਜ਼ਗਾਰ ਬਣਿਆ, ਪਲੇਅਰਾਂ ਨੇ ਚੰਗੇ ਆਪਣੇ ਘਰ-ਬਾਰ ਬਣਾ ਲਏ, ਉਹ ਵੀ ਆਪਣੀ ਜ਼ਿੰਦਗੀ ਜਿੱਦਾਂ ਦੀ ਆਮ NRI ਲੋਕ ਜ਼ਿੰਦਗੀ ਜੀਂਦੇ ਆ, ਉੱਦਾਂ ਦੀ ਜ਼ਿੰਦਗੀ ਜੀਂਦੇ, ਘਰ ਬਣਾ ਲਏ, ਗੱਡੀਆਂ ਕਾਰਾਂ ਉਹਨਾਂ ਕੋਲ ਆ ਗਈਆਂ, ਬਾਹਰਲੇ ਜਹਾਜ਼ ਝੂਟ ਲਏ ਆ।
ਜ਼ਿੰਦਗੀ। ਹੂੰ
ਸੋ ਹਰ ਫੀਲਡ ਮੈਂ ਕਿ ਕੋਈ ਇਹ ਨਹੀਂ ਵੀ ਗਾਉਣ ਵਾਲਿਆਂ ਦੀ ਤੁਸੀਂ ਗੱਲ ਪਾਸੇ ਕਰ ਦਿਓ। ਸਾਡੇ ਛਿੰਝ ਪੈਂਦੀ, ਪਲੇਅਰ ਛਿੰਝਾਂ ਤਾਂ ਪੈਣੀਆਂ ਜੇ ਮਾਹੌਲ ਸੁਖਾਵਾਂ ਹੋਊਗਾ, ਹਾਂ ਪਲੇਅਰ ਸੇਫ ਹੋਣਗੇ, ਮਾਹੌਲ ਠੀਕ ਹੋਊਗਾ, ਚਾਅ ਨਾਲ ਬੰਦਾ ਆਊਗਾ।
ਪਲੇਅਰ ਸੇਫ ਹੋਣਗੇ ਤਾਂ।
ਨਹੀਂ ਤਾਂ ਬੰਦੇ NRI ਨਹੀਂ ਡਰਦੇ ਹੋਣੇ ਵੀ ਉੱਥੇ ਤਾਂ ਸਾਲਾ ਮਾਰ ਮਰਾਈ ਆ ਪੰਜਾਬ ਦੇ ਵਿੱਚ, ਤੇ ਫਿਰ ਬੰਦਾ ਜਾਊ ਕਿਹੜੇ ਪਾਸੇ ਭਾਜੀ।
ਹੂੰ ਕੈਨੇਡਾ ਵਿੱਚ ਰਹਿੰਦੇ ਹੋਏ ਗੱਲਾਂ ਹੁੰਦੀਆਂ ਨੇ ਪੰਜਾਬ ਬਾਰੇ?
ਪੰਜਾਬ ਦੀ ਗੱਲ ਕਿੱਥੇ ਨਹੀਂ ਹੁੰਦੀ, ਵਰਲਡ 'ਚ ਹੁੰਦੀ ਆ। ਤੇ ਪੰਜਾਬੀ ਹੈ ਕਿੱਥੇ ਨਹੀਂ, ਸਾਰੇ ਵਰਲਡ ਦੇ ਵਿੱਚ ਪੰਜਾਬੀ ਆ।
ਤੇ ਇਹ ਗੱਲਾਂ ਹੁੰਦੀਆਂ ਨੇ ਵੀ ਮਾਹੌਲ ਤਾਂ ਵੈਸੇ ਤੁਸੀਂ ਬਾਹਰ ਜਦੋਂ
ਮਹਾਂ ਬਸ ਦੇਖੋ, ਮੂੰਹ ਚੋਂ ਗੱਲ ਨਿਕਲੀ ਮਾਹੌਲ ਖਰਾਬ, ਤੇ ਨਾਲ ਹੀ ਤੁਹਾਡੇ ਇਫੈਕਟ
ਨਾਲ ਹੀ ਆ ਗਿਆ।
ਹੁਣ ਤੁਹਾਨੂੰ ਪਤਾ ਲੱਗ ਜਾਵੇ ਵੀ ਸ਼ੰਕਰ ਦਾ ਮਾਹੌਲ ਖਰਾਬ ਆ, ਤੇ ਬੰਦਾ ਸੋਚਾ ਯਾਰ ਦੂਜੇ ਪਾਸੇ ਦੀ ਲੰਘ ਜਾਓ, ਨਕੋਦਰ ਨੂੰ ਗੱਲ ਜਾਂ ਫਗਵਾੜੇ ਵੱਲ ਦੀ ਲੰਘ ਜਾਓ, ਹਨਾ।
ਹੂੰ ਬੰਦਾ ਕਹਿੰਦਾ ਕੀ ਕਰਨਾ ਫਗਵਾੜੇ।
ਪੰਜਾਬ ਦੀ ਗੱਲ ਹੋ ਰਹੀ ਹੈ ਬਾਹਰ ਬੈਠੇ, ਪੰਜਾਬ ਦਾ ਮਾਹੌਲ ਖਰਾਬ ਵੀ ਉੱਥੇ ਯਾਰ ਲਾਅ ਐਂਡ ਆਰਡਰ ਫਲਾਨਾ ਧਮਕਾਨਾ, ਇਫੈਕਟ ਪੈ ਜਾਂਦਾ ਜੀ, ਨਾ ਹੱਥੋਂ ਹੱਥੀ ਅਸਰ ਹੋਣਾ।
ਕਿਉਂਕਿ ਮੈਂ ਲੁਧਿਆਣੇ ਤੋਂ, ਲੁਧਿਆਣੇ ਤੁਸੀਂ ਵੀ ਬੜੀ ਵਾਰੀ ਗਏ ਹੋਗੇ, 12-12 1-1 ਵਜੇ ਤੱਕ ਦੁਕਾਨਾਂ ਆਮ ਖੁੱਲਦੀਆਂ ਸੀ। ਹੁਣ ਲੋਕੀ 9 ਵਜੇ ਪੈਕ ਕਰਦੇ ਨੇ, ਚਲੋ ਜੀ ਘਰੇ।
ਹਾਂਜੀ ਹਾਂਜੀ, ਹੋਣਾ ਨਹੀਂ ਚਾਹੀਦਾ ਨਾ। ਰੰਗਲਾ ਪੰਜਾਬ ਆ, ਮਸਤੀ, ਖੁਸ਼ਹਾਲੀ, ਡਿਵੈਲਪਮੈਂਟ ਹੀ ਸ਼ਬਦ ਜੁੜਨੇ ਚਾਹੀਦੇ, ਨਾ ਕਿ ਵੀ ਬੈਡ ਕੋਈ ਸ਼ਬਦ ਜੁੜੇ।
ਹੂੰ ਕਈ ਵਾਰੀ ਮਨ ਨਹੀਂ ਕਰਦਾ ਵੀ ਹੁਣ ਤਾਂ ਸਰਕਾਰ ਵੀ, ਸਰਕਾਰ ਦੇ ਵਿੱਚ ਜੇ ਗੱਲ ਕਰਦੇ ਆ ਤਾਂ ਸਭ ਤੋਂ ਉੱਪਰ ਕਲਾਕਾਰ ਹੀ ਹੈ।
ਹਾਂਜੀ।